ਹਾਂਜੀ ਵੀਰੇ, ਸਤਿ ਸ੍ਰੀ ਅਕਾਲ ਜੀ। ਕੀ ਹਾਲ ਚਾਲ ਨੇ ਦੋਸਤੋ? ਦੋਸਤੋ, ਅੱਜ ਦੋ ਚੀਜ਼ਾਂ ਨੇ, ਦੋ ਗੱਲਾਂ ਨੇ ਜੋ ਆਪਾਂ ਕਰਨੀਆਂ ਨੇ। ਸਭ ਤੋਂ ਪਹਿਲਾਂ ਗੱਲ ਕਰਾਂਗੇ ਇੰਡੀਆ ਦੀ ਆਬਾਦੀ ਦੀ, ਆਪਣੇ ਭਾਰਤ, ਮਹਾਨ ਭਾਰਤ ਦੇਸ਼ ਦੀ ਆਬਾਦੀ ਦੀ। ਦੋਸਤੋ, ਨਵੀਂ ਜਨਗਣਨਾ ਦੇ ਅਨੁਸਾਰ ਆਪਣਾ ਇੰਡੀਆ ਆਬਾਦੀ ਦੇ ਵਿੱਚ ਚੀਨ ਨੂੰ ਪਛਾੜ ਕੇ ਪਹਿਲੇ ਸਥਾਨ ਤੇ, ਪਹਿਲੇ ਨੰਬਰ ਤੇ ਪਹੁੰਚ ਚੁੱਕਿਆ ਹੈਗਾ। ਭਾਰਤ ਦੀ ਆਬਾਦੀ ਇਸ ਸਮੇਂ ਨਵੀਂ ਜਨ ਗਣਨਾ ਦੇ ਅਨੁਸਾਰ ਇੱਕ ਅਰਬ ਚੁਤਾਲੀ ਕਰੋੜ ਨਵੀਂ ਜਨਗਣਨਾ ਦੇ ਅਨੁਸਾਰ, ਤੇ ਚੀਨ ਨੂੰ ਛੱਡ ਕੇ ਪਹਿਲੇ ਸਥਾਨ ਤੇ ਇੰਡੀਆ ਹੋ ਚੁੱਕਿਆ, ਤੇ ਚੀਨ ਦੀ ਆਬਾਦੀ ਇਸ ਸਮੇਂ ਇੱਕ ਅਰਬ ਬੱਤੀ ਕਰੋੜ ਦੇ ਲਗਭਗ ਹੈ। ਤੇ ਸਭ ਤੋਂ ਮੇਨ ਗੱਲ, ਜੋ ਰੋਚਕ ਗੱਲ ਹੈ, ਇੰਡੀਆ ਦੀ ਆਬਾਦੀ ਹਲੇ ਵੀ ਨਹੀਂ ਰੁਕ ਰਹੀ, ਹਲੇ ਵੀ ਕੰਟਰੋਲ ਨਹੀਂ ਹੋ ਰਹੀ। ਮੇਰੇ ਹਿਸਾਬ ਨਾਲ ਜੋ ਇੱਕ ਜੋ ਡਬਲਯੂ ਐਚ ਜਾਂ ਟੀਮਾਂ ਨੇ, ਉਹਨਾਂ ਵੱਲੋਂ ਜੋ ਇੱਕ ਮਤਲਬ ਭਵਿੱਖਬਾਣੀ ਕੀਤੀ ਗਈ ਹੈ ਕਿ ਜੇ ਇੰਡੀਆ ਦੀ ਆਬਾਦੀ ਹਲੇ ਵੀ ਨਾ ਰੁਕੀ ਤਾਂ ਸਤੱਤਰ ਸਾਲਾਂ ਬਾਅਦ ਇਹ ਇਸ ਦਾ ਡਬਲ ਹੋਵੇਗੀ। ਇੰਡੀਆ ਦੀ ਆਬਾਦੀ ਇਸ ਦਾ ਡਬਲ ਹੋਵੇਗੀ, ਸਮਝ ਲਓ ਦੋ ਅਰਬ ਅਠਾਸੀ ਕਰੋੜ ਦੇ ਲਗਭਗ ਹੋਵੇਗੀ, ਜੋ ਇੱਕ ਚਿੰਤਾ ਦਾ ਵਿਸ਼ਾ ਹੈ, ਕਿਉਂਕਿ ਆਪਣਾ ਇੰਡੀਆ ਏਰੀਆ ਦੇ ਵਾ ਏਰੀਆ ਵਾਈਜ਼ ਕੋਈ ਮਤਲਬ ਜ਼ਿਆਦਾ ਵੱਡੀ ਕੰਟਰੀ ਵੀ ਨਹੀਂ ਹੈ, ਠੀਕ ਠਾਕ ਹੈ, ਪਰ ਆਬਾਦੀ ਦਾ ਵਧਣਾ ਇੱਕ ਚਿੰਤਾ ਦਾ ਵਿਸ਼ਾ, ਕਿਉਂਕਿ ਦੋਸਤੋ ਜੇ ਆਬਾਦੀ ਵਧੂਗੀ ਤਾਂ ਜੀ ਡੀ ਪੀ ਲਾ ਲਓ ਜਾਂ ਜੋਬਸ ਲਾ ਲਓ, ਕਾਫੀ ਚੀਜ਼ਾਂ, ਇਨਫਰਾਸਟਰਕਚਰ, ਮਤਲਬ ਕਾਫੀ ਚੀਜ਼ਾਂ 'ਤੇ ਇਫੈਕਟ ਪੈਣਾ ਲਾਜ਼ਮੀ ਹੈ। ਸੋ ਇੱਕ ਚਿੰਤਾ ਦਾ ਵਿਸ਼ਾ ਹੈ। ਸੋ ਦੂਸਰੀ ਗੱਲ ਹੈ ਦੋਸਤੋ ਆਪਣੀ ਜੋ ਹੇਮਕੁੰਟ ਸਾਹਿਬ ਗੁਰਦੁਆਰਾ, ਹੇਮਕੁੰਟ ਸਾਹਿਬ ਗੁਰਦੁਆਰਾ ਪੱਚੀ ਮਈ ਤੋਂ ਯਾਤਰਾ ਜੋ ਹੇਮਕੁੰਟ ਸਾਹਿਬ ਦੀ ਸਟਾਰਟ ਹੋ ਰਹੀ ਹੈ। ਹੇਮਕੁੰਟ ਸਾਹਿਬ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਐਲਾਨ ਕੀਤਾ ਗਿਆ ਕਿ ਪੱਚੀ ਮਈ ਤੋਂ ਯਾਤਰਾ ਸਟਾਰਟ ਹੋ ਜਾਵੇਗੀ, ਅਤੇ ਜੋ ਇਸ ਸਮੇਂ ਗੁਰਦੁਆਰਾ ਸਾਹਿਬ ਦੇ ਵਿੱਚ ਬਰਫ਼ ਹੈ, ਉਹ ਬਾਰਾਂ ਤੋਂ ਪੰਦਰਾਂ ਫੁੱਟ ਲਗਭਗ ਪਈ ਹੋਈ ਹੈ, ਜੋ ਕਿ ਵੀਹ ਅਪ੍ਰੈਲ ਨੂੰ ਗੁਰ ਇੰਡੀਅਨ ਆਰਮੀ, ਭਾਰਤੀ ਫੌਜ ਦਾ ਇੱਕ ਦਸਤਾ ਅਤੇ ਗੁਰਦੁਆਰਾ ਹੇਮਕੁੰਟ ਸਾਹਿਬ ਪ੍ਰਬੰਧਕ ਕਮੇਟੀ ਦੇ ਮੈਂਬਰ ਜੋ ਵੀ ਜੋ ਵੀ ਵੀਹ ਅਪ੍ਰੈਲ ਤੋਂ ਇਹ ਰਸਤਾ ਬਣਾਉਣਾ ਜੋ ਸਟਾਰਟ ਕਰ ਦੇਣਗੇ। ਬਰਫ਼ ਨੂੰ ਹਟਾਉਣ ਦਾ ਕੰਮ ਹੈ ਜੋ ਸਟਾਰਟ ਹੋ ਜਾਊਗਾ, ਤਾਂ ਜੋ ਕਿ ਯਾਤਰਾ ਪੱਚੀ ਮਈ ਨੂੰ ਸੁਖਦ ਅਤੇ ਸਹੀ ਸਮੇਂ ਅਨੁਸਾਰ ਸ਼ੁਰੂ ਕੀਤੀ ਜਾ ਸਕੇ, ਕਿਉਂਕਿ ਜਾਣਦੇ ਹਾਂ ਕਿ ਇਸ ਟਾਈਮ ਲਗਭਗ ਪੰਦਰਾਂ ਹਜ਼ਾਰ ਫੁੱਟ ਦੀ ਉਚਾਈ 'ਤੇ ਹੇਮਕੁੰਟ ਸਾਹਿਬ ਗੁਰਦੁਆਰਾ ਸਾਹਿਬ ਸਥਿਤ ਹੈ, ਜੋ ਦੁਨੀਆ ਦਾ ਇੱਕੋ ਇੱਕ ਸਭ ਤੋਂ ਜ਼ਿਆਦਾ ਉਚਾਈ 'ਤੇ ਸਥਿਤ ਹੋਣ ਦਾ ਗੁਰਦੁਆਰਾ ਸਾਹਿਬ ਦਾ ਮਾਣ ਪ੍ਰਾਪਤ ਹੈ ਉਸ ਨੂੰ ਜੋ। ਅਤੇ ਇਹ ਯਾਤਰਾ ਦੋਸਤੋ ਦੁਬਾਰਾ ਦੱਸ ਦਈਏ ਕਿ ਪੱਚੀ ਮਈ ਨੂੰ ਸਟਾਰਟ, ਸੋ ਵੀਹ ਅਪ੍ਰੈਲ ਨੂੰ ਇਸ ਦਾ ਰਸਤਾ ਬਣਾਉਣ ਦਾ ਜੋ ਕੰਮ ਹੈ ਸ਼ੁਰੂ ਕੀਤਾ ਜਾਵੇਗਾ, ਤਾਂ ਜੋ ਸਹੀ ਸਮੇਂ 'ਤੇ ਯਾਤਰਾ ਸਟਾਰਟ ਕਰੀ ਜਾਵੇ, ਅਤੇ ਕਾ ਦੇਸਾਂ ਵਿਦੇਸ਼ਾਂ ਤੋਂ ਕਾਫੀ ਸੰਗਤ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੀ ਹੈ, ਸੋ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰ ਸਕੇ। ਅਤੇ ਤੀ ਸਭ ਤੋਂ ਤੀਜੀ ਗੱਲ ਜੋ ਆਪਾਂ ਕਰਨੀ ਆ ਦੋਸਤੋ, ਆਈ ਪੀ ਐਲ ਦੇ ਮੈਚ ਨੰਬਰ ਤੇਤੀ ਬਾਰੇ, ਜੋ ਮੁੰਬਈ ਇੰਡੀਅਨ ਅਤੇ ਪੰਜਾਬ ਦੇ ਵਿਚਕਾਰ ਖੇਡਿਆ ਗਿਆ। ਕੀ ਮੈਚ ਸੀ ਉਹਦਾ, ਕਿਆ ਕਹਿਣੇ, ਬੜਾ ਘੈਂਟ ਮੈਚ ਹੋਇਆ।
ਪੰਜਾਬ ਜਿੱਤਦਾ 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 ਹਾਰ ਗਿਆ। ਸਿਰਫ ਨੌ ਰਨਾਂ ਦੇ ਨਾਲ ਮੁੰਬਈ ਨੂੰ ਇਹ ਮੈਚ ਦੀ ਜਿੱਤ ਜਿਹੜੀ ਉਹ ਨਸੀਬ ਹੋਈ ਹੈ। ਇੱਕ ਸਮੇਂ ਤੇ ਲੱਗਦਾ ਸੀਗਾ ਦੋਸਤੋ ਕਿ ਮੁੰਬਈ ਇਹ ਮੈਚ ਆਰਾਮ ਨਾਲ, ਬਿਲਕੁਲ ਆਸਾਨੀ ਨਾਲ ਜਿੱਤ ਜਾਊਗਾ, ਸਤੱਤਰ ਰਨਾਂ ਤੇ ਛੇ ਵਿਕਟਾਂ ਡਿੱਗ ਚੁੱਕੀਆਂ ਸੀ, ਪਰ ਉਸ ਤੋਂ ਬਾਅਦ ਆਸ਼ੂਤੋਸ਼ ਸ਼ਰਮਾ ਤੇ ਸ਼ਸ਼ਾਂਕ ਸਿੰਘ ਦੀਆਂ ਸ਼ਾਨਦਾਰ ਪਾਰੀਆਂ। ਆਸ਼ੂਤੋਸ਼ ਸ਼ਰਮਾ ਨੇ ਤਾਂ ਬਸ ਨਜ਼ਾਰਾ ਹੀ ਲਿਆ ਦਿੱਤਾ, ਕਿਆ ਕਹਿਣੇ, ਬਹੁਤ ਵਧੀਆ ਪਾਰੀ ਖੇਡੀ ਹੈਗੀ ਬਾਈ, ਬਹੁਤ ਸੋਹਣੇ ਇਕਾਹਠ ਰਨਾਂ ਦੀ ਪਾਰੀ ਖੇਡੀ ਤੇ ਸ਼ਾਨਦਾਰ ਜਿਹੜਾ ਬੁਮਰਾ ਨੂੰ ਸਵੀਪ ਕਰਕੇ ਛੱਕੇ ਮਾਰੇ। ਜੇ ਆਊਟ ਨਾ ਹੁੰਦਾ ਲਗਭਗ ਤਾਂ ਸ਼ਾਇਦ ਲੱਗਦਾ ਸੀਗਾ ਇਹ ਮੈਚ ਆਰਾਮ ਨਾਲ ਪੰਜਾਬ ਜਿੱਤ ਜੂਗਾ। ਖਰ ਜੇ ਐਂਡ ਤੇ ਰਬਾਡਾ ਵੀ ਜੇ ਰਨ ਆਊਟ ਨਾ ਹੁੰਦਾ ਤਾਂ ਵੀ ਪੰਜਾਬ ਸ਼ਾਇਦ ਜਿੱਤ ਜਾਂਦਾ। ਚਲੋ ਖੈਰ, ਜਿੱਤ ਤਾਂ ਜਿੱਤ ਹੁੰਦੀ ਆ। ਮੁੰਬਈ ਨੂੰ ਨੌ ਰਨਾਂ ਨਾਲ ਇਹ ਮੈਚ ਜਿੱਤੇ ਹੋ ਜਿੱਤਿਆ। ਇੱਕ ਗੱਲ ਹੋਰ ਵੀ ਹੈ, ਜੇ ਮੁੰਬਈ ਇਹ ਮੈਚ ਲੱਗ ਹਾਰ ਜਾਂਦਾ ਜਾਂ ਨਾ ਜਿੱਤਦਾ ਇਹ ਮੈਚ, ਤਾਂ ਹਾਰਦਿਕ ਪਾਂਡਿਆ ਦੀ ਜਿਹੜੀ ਕਪਤਾਨੀ ਸੀ ਮੈਨੂੰ ਲੱਗਦਾ ਲਗਭਗ ਜਾਣੀ ਤੈਅ ਸੀ। ਇਹ ਜਿੱਤ ਨਾਲ ਉਹ ਆਪਦੀ ਕਪਤਾਨੀ ਵੀ ਬਚਾ ਗਿਆ ਅਤੇ ਮੁੰਬਈ ਆਈ ਪੀ ਐਲ ਦੇ ਵਿੱਚ ਵੀ ਬਣੀ ਰਹੀ ਹੈ। ਅਤੇ ਪੰਜਾਬ ਵਧੀਆ ਖੇਡਿਆ, ਪਰ ਯਾਰ ਪੰਜਾਬ ਦੀ ਜਿਹੜੀ ਓਪਨਰ ਹੈ ਨਾ, ਓਪਨਰ ਬੈਟਿੰਗ ਆ ਕੋਈ ਖਾਸ ਵਧੀਆ ਨਹੀਂ, ਓਪਨਰ ਕੋਈ ਖਾਸ ਵਧੀਆ ਬੱਲੇਬਾਜ਼ ਨਹੀਂ ਹੈਗੇ, ਤਾਂ ਕਰਕੇ ਸ਼ਾਇਦ ਜੇ ਕੋਈ ਓਪਨਰ ਦੇ ਵਿੱਚ ਓਪਨਿੰਗ ਦੇ ਵਿੱਚ ਥੋੜ੍ਹੇ ਰਨ ਬਣ ਜਾਂਦੇ ਤਾਂ ਸ਼ਾਇਦ ਪੰਜਾਬ ਇਹ ਮੈਚ ਆਸਾਨੀ ਨਾਲ ਜਿੱਤ ਜਾਂਦਾ। ਚਲੋ ਦੋਸਤੋ, ਜਿੱਤ ਦਾ ਫਿਰ ਵੀ ਜਿੱਤਿਆ ਹੈ ਨਾ। Thank you, ਧੰਨਵਾਦ ਸਾਰਿਆਂ ਦਾ।